ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਚਲਾਈ ਗਈ ਹੈ, ਉਸ ਵਿੱਚ ਫਿਰੋਜ਼ਪੁਰ ਪੁਲਿਸ ਵੱਲੋਂ ਲਾ ਲਗਾਤਾਰ ਪਿਛਲੇ ਇੱਕ ਤਰੀਕ ਤੋਂ ਲਗਾਤਾਰ ਕਾਮਯਾਬੀ ਹਾਸਲ ਹੁੰਦੀ ਆਈ ਆ। ਬਹੁਤ ਮਿਹਨਤ ਦੇ ਨਾਲ ਸਾਡੇ ਸਾਰੇ ਆਫਸਰਸ, ਐਸਪੀਡੀ ਸਾਹਿਬ, D S P R, D S P city, S H O Mamdot, C I A incharge, ਸਾਰੇ ਬਹੁਤ ਹੀ ਮੁਸਤੈਦੀ ਦੇ ਨਾਲ, ਬਹੁਤ ਅਲਰਟ ਹੋ ਕੇ ਤੇ ਬਹੁਤ ਮਿਹਨਤ ਦੇ ਨਾਲ ਕੰਮ ਕਰ ਰਹੇ ਆ। ਸਾਡੀ ਸਾਰੀ ਟੀਮ, ਜਿਹੜੇ ਸਾਡੇ ਮੁਲਾਜ਼ਮ ਆ, ਉਹ ਜਿਵੇਂ ਸਾਰੇ ਖੜ੍ਹੇ ਆ, ਇਹ ਬਹੁਤ ਵਧੀਆ ਕੰਮ ਕਰਦੇ ਹੋਏ ਇਹਨਾਂ ਨੇ ਹੁਣ ਇੱਕ ਮੁਕੱਦਮਾ ਨੰਬਰ ਤੀਹ ਅਠਾਰਾਂ ਤਿੰਨ ਪੱਚੀ ਦਾ N D P S act ਦਾ, ਇਹਦੇ ਦੌਰਾਨ ਇੱਕ ਕਿਲੋ ਛੇ ਸੌ ਸੰਤਾਲੀ ਗ੍ਰਾਮ ਹੈਰੋਇਨ ਰਿਕਵਰ ਕਰਕੇ ਦੋ ਜਣਿਆਂ ਨੂੰ ਅਰੈਸਟ ਕੀਤਾ, ਚਰਨਜੀਤ ਸਿੰਘ ਉਰਫ ਚੰਨੂ ਤੇ ਆਕਾਸ਼ਵੀਰ ਸਿੰਘ ਉਰਫ ਗਗਨ ਤੇ ਇੱਕ ਬਲਵਿੰਦਰ ਸਿੰਘ ਉਰਫ ਕੁਲਵਿੰਦਰ ਪੁੱਤਰ ਗੁਰਦੀਪ ਸਿੰਘ, ਇਹ ਹਜੇ ਭਗੌੜਾ ਹੈ, ਇਸ ਨੂੰ ਅਸੀਂ ਜਲਦੀ ਕਾਬੂ ਕਰ ਲਾਂਗੇ। ਜਿਹੜਾ ਇਹਦੇ ਵਿੱਚ ਬਲਵਿੰਦਰ ਸਿੰਘ ਹੈ, ਉਹਦੇ ਤੇ ਪਹਿਲਾਂ ਵੀ ਇੱਕ ਪਰਚਾ, ਉਹਦੇ ਵਿੱਚ ਵੀ ਭਗੌੜਾ ਹੈ। ਇਹ ਮੁਕੱਦਮਾ ਨੰਬਰ ਨੰਬਰ ਸਤਾਈ ਦੋ ਚਾਰ ਚੌਵੀ ਦਾ ਐਨ ਡੀ ਪੀ ਐਸ ਦਾ, ਉਹਦੇ ਵਿੱਚ ਵੀ ਇੱਕ ਕਿਲੋ ਹੈਰੋਇਨ ਸੀ ਤੇ ਇੱਕ ਪਿਸਟਲ ਸੀ, ਉਹਦੇ ਵਿੱਚ ਇਹ ਭਗੌੜਾ, ਉਹਦੇ ਵਿੱਚ ਵੀ ਇਹਨੂੰ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ। ਤੇ ਐਵੇਂ ਹੀ ਇੱਕ ਮੁਕੱਦਮਾ ਨੰਬਰ ਉਨੱਤੀ ਅਠਾਰਾਂ ਤਿੰਨ ਦਾ ਹੀ ਹੈ, ਸਮੀਮ ਸਮੀਨ ਉਰਫ ਸ਼ਿਵਾ, ਇਹ ਇਸ ਨੂੰ ਗ੍ਰਿਫਤਾਰ ਕਰਕੇ ਸੌ ਗ੍ਰਾਮ ਹੈਰੋਇਨ ਐਸਐਚਓ ਕੈਂਟ ਫਿਰੋਜ਼ਪੁਰ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਤੇ ਰਿਕਵਰੀ ਕੀਤੀ ਗਈ।
ਸਰ, ਇਹ ਕਿੱਥੋਂ ਲੈ ਕੇ ਆ ਰਹੇ ਸੀ ਤੇ ਕਿੱਥੇ ਲੈ ਕੇ ਜਾ ਰਹੇ ਸਰ?
ਇਹ ਇਹਨਾਂ ਦਾ ਜਿਹੜੀ ਚੱਲ ਰਹੀ ਹੈ, ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਤੇ ਉਹੀ ਹੈ ਵੀ ਇਹਨਾਂ ਨੂੰ ਜਿਸ ਬੰਦੇ ਨੇ ਵੀ ਇਹ ਇਹ ਵੇਚ ਰਹੇ ਸੀ, ਵੇਚਣੀ ਸੀ ਇਹਨਾਂ ਨੇ, ਬੈਕਵਰਡ ਤੇ ਫਾਰਵਰਡ ਲਿੰਕੇਜਸ ਉਹਦੇ ਵਿੱਚ ਕਰਕੇ ਤੇ ਅਸੀਂ ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ, ਉਹਨਾਂ ਤੇ ਵੀ ਕਾਰਵਾਈ ਕਰਾਂਗੇ ਜਿਹਨਾਂ ਤੋਂ ਲੱਗੇ।
ਸਰ, ਟੋਟਲ ਕਿੰਨੇ ਜਣੇ ਸੀ?
ਇਹ ਹਾਂਜੀ, ਤਿੰਨ।
ਦੋ ਨੇ।
ਦੋ ਅਰੈਸਟ ਹੋਏ ਉਸ ਮੁਕੱਦਮਾ ਨੰਬਰ ਤੀਹ ਦੇ ਵਿੱਚ ਤੇ ਇੱਕ ਭਗੌੜਾ ਉਹਦੇ ਵਿੱਚ ਭੱਜਣ 'ਚ ਸਫਲ ਹੋ ਗਿਆ।
ਸਰ, ਜਦੋਂ ਦਾ ਯੁੱਧ ਵਿਰੁੱਧ ਨਸ਼ਾ ਅਹ, ਨਸ਼ਾ ਵਿਰੁੱਧ ਕੀਤਾ ਹੋਇਆ ਮੁਹਿੰਮ ਸ਼ੁਰੂ, ਉਦੋਂ ਦੇਖਣ ਨੂੰ ਆ ਰਿਹਾ ਵਾ ਵੀ ਜਿਹੜੇ ਯੰਗ ਬੱਚੇ ਨੇ ਉਹੀ ਆ ਰਹੇ ਨੇ। ਇਹਦੇ ਵਿੱਚ ਵੀ ਜਿਹੜੇ ਅਠਾਰਾਂ ਸਾਲ ਤੇ ਇੱਕੀ ਸਾਲ ਦਾ ਵਾ, ਇੱਕੀ ਸਾਲ ਵਾਲੇ ਦਾ ਫਿਰ ਕ੍ਰਿਮੀਨਲ, ਸਭ ਤੋਂ ਵੱਡੀ ਗੱਲ ਇਹੀ ਦੇਖਣ ਨੂੰ ਆ ਰਹੀ ਸਰ ਲਾਸਟ ਟਾਈਮ।
ਇਹ ਜਿਹੜੀ ਇਸੇ ਜਿਹੜੀ ਮੁਹਿੰਮ ਇਸੇ ਮੁਹਿੰਮ ਦੌਰਾਨ ਜਿਹੜੇ ਅਸੀਂ ਸੰਪਰਕ ਪ੍ਰੋਗਰਾਮ ਕਰ ਰਹੇ ਹਾਂ ਆਮ ਪਬਲਿਕ ਦੇ ਨਾਲ ਤੇ ਸੰਪਰਕ ਪ੍ਰੋਗਰਾਮ ਸਟੂਡੈਂਟਸ ਦੇ ਨਾਲ, ਉਸ ਦਾ ਕਾਫੀ ਅੱਛਾ ਅਸਰ ਦੇਖਣ ਨੂੰ ਮਿਲ ਰਿਹਾ ਪਿਛਲੇ ਦਿਨਾਂ 'ਚ ਤੇ ਜਿਹੜੇ ਸਟੂਡੈਂਟ ਹੈ ਤੇ ਜਿਹੜੇ ਯੰਗਸਟਰ ਹੈ ਉਹ ਅੱਗੇ ਆ ਰਹੇ ਆ ਇਸ ਜਿਹੜੀ ਨਸ਼ੇ ਦੀ ਲਾਹਨਤ ਨੂੰ ਖਤਮ ਕਰਨ ਵਿੱਚ ਆਪਣਾ ਯੋਗਦਾਨ ਪਾਉਣ ਵਾਸਤੇ ਉਹ ਅੱਗੇ ਵੱਧ ਚੜ੍ਹ ਕੇ ਆ ਰਹੇ ਆ।
ਸਰ, ਯੂਥ ਪੈਸਾ ਕਮਾਉਣ ਲਈ।
ਮੇਰਾ ਇਹੀ ਮੈਸੇਜ ਹੈ ਜੀ, ਜਿਵੇਂ ਮੈਂ ਪਿੱਛੇ ਕਈ ਕਾਲਜਸ ਦੇ ਵਿੱਚ ਜਾ ਕੇ ਉੱਥੇ ਬੱਚਿਆਂ ਦੇ ਨਾਲ ਇੰਟਰੈਕਟ ਕਰੀਦਾ ਤਾਂ ਉਹਨਾਂ ਨੂੰ ਦੱਸੀਦਾ ਵੀ ਜਿਹੜੇ ਇਹਦੇ ਨਸ਼ਿਆਂ ਦੇ ਮਾੜੇ ਪ੍ਰਭਾਵ ਕੀ ਹੈ, ਇਹ ਤੁਹਾਨੂੰ ਕਿਵੇਂ ਮੈਂਟਲੀ, ਫਿਜ਼ੀਕਲੀ, ਸੋਸ਼ਲੀ ਤੇ ਇਕਨੋਮਿਕਲੀ ਤੁਹਾਨੂੰ ਹਰ ਪਰਿਵਾਰ ਨੂੰ ਇਹ ਡੁਬੋ ਦਿੰਦਾ, ਪਰਿਵਾਰ ਦੇ ਪਰਿਵਾਰ ਨਸ਼ਟ ਹੋ ਜਾਂਦੇ, ਬਰਬਾਦ ਹੋ ਜਾਂਦੇ ਆ। ਤੇ ਇਹਦੇ ਮਾੜੇ ਪ੍ਰਭਾਵਾਂ ਤੋਂ ਬਚਣ ਲਈ ਨਾ ਸਿਰਫ ਆਪਾਂ ਖੁਦ ਇਸ ਨਸ਼ਿਆਂ ਤੋਂ ਦੂਰ ਰਹੀਏ, ਪਰ ਆਪਣੇ ਜਿਹੜੇ ਆਲੇ ਦੁਆਲੇ ਆਪਣੇ ਦੋਸਤ, ਮਿੱਤਰ, ਭੈਣ ਭਰਾ, ਉਹਨਾਂ ਨੂੰ ਵੀ ਆਪਾਂ ਇਹਦੀ ਅਵੇਅਰਨੈਸ ਕ੍ਰੀਏਟ ਕਰਕੇ ਤੇ ਆਪਾਂ ਨਸ਼ਿਆਂ ਤੋਂ ਦੂਰ ਰੱਖੀਏ। ਤੇ ਜਿਹੜੇ ਕੋਈ ਕਿਸੇ ਦੇ ਭੈਣ ਭਰਾ ਬੱਚੇ ਕੋਈ ਇਸ ਦੇ ਵਿੱਚ ਨਸ਼ਾ ਕਰਨ ਲੱਗ ਗਏ ਆ, ਉਹਨਾਂ ਨੂੰ ਆਪਾਂ ਮੁੱਖ ਧਾਰਾ 'ਚ ਲੈ ਕੇ ਆਈਏ, ਉਹਨਾਂ ਦਾ ਇਲਾਜ ਕਰਵਾਈਏ, ਉਹਨਾਂ ਦੀ ਕਾਉਂਸਲਿੰਗ ਕਰੀਏ, ਉਹਨਾਂ ਦੀ ਮਨੋਬਲ ਵਧਾਈਏ ਤਾਂ ਕਿ ਉਹ ਇਹ ਨਸ਼ਿਆਂ ਨੂੰ ਛੱਡ ਸਕਣ ਤੇ ਆਪਣੇ ਮੁੱਖ ਧਾਰਾ 'ਚ ਆ ਸਕਣ।